ਸਬਾਕ ਸਾਰ ਰਹਿ ਗਿਆ ਉਸ ਤੋਂ ਬਾਅਦ ਪੰਜਾਬ ਦੇ ਲੋਕ ਆਪਣੇ ਪਹਿਰੇਦਾਰ ਆਪਣੇ ਚੌਂਕੀਦਾਰ ਆਪਣੇ ਵਾਰਸ ਸ਼੍ਰੋਮਣੀ ਅਕਾਲੀ ਦਲ ਨੂੰ ਚੋਣ ਰਹੇ ਨੇ ਇਹ ਕੰਧ ਤੇ ਲਿਖਿਆ ਦਿਸ ਰਿਹਾ ਇਹ ਪੰਜਾਬ ਦੇ ਪਹਿਰੇਦਾਰ ਪੰਜਾਬ ਦੇ ਚੌਂਕੀਦਾਰ ਪੰਜਾਬ ਦੇ ਵਾਰਸ ਜਦੋਂ ਲੋਕਾਂ ਨੇ ਚੁਣੇ ਤਾਂ ਇਹ ਪੰਜਾਬ ਦੇ ਨਾਲ ਕੀਤੇ ਹੋਏ ਧੱਕੇ ਦਾ ਪਾਈ ਪਾਈ ਦਾ ਹਿਸਾਬ ਲੈਣਗੇ ਇਸੇ ਤਰ੍ਹਾਂ ਇਹ ਉੱਪਰ ਬੈਠੇ ਡਰੀ ਜਾਂਦੇ ਆ ਜਿਵੇਂ ਆਪਾਂ ਸੌਂਦੇ ਹੁੰਦੇ ਆ ਕਿ ਇੱਕ ਜਣਾ ਉੱਪਰ ਬੈਠਾ ਉਹ ਰੋ ਰਿਹਾ ਤੇ ਥਰੜਾ ਕਹਿ ਰਿਹਾ ਤੂੰ ਮੈਨੂੰ ਨਾਲ ਢਾ ਰੱਖਿਆ ਨਾਲੇ ਰੋਈ ਜਾਣਾ ਉਹ ਕਹਿੰਦਾ ਮੈਨੂੰ ਡਰ ਹੈ ਕਿਉਂ ਮੈਂ ਛੜਤਾ ਤੂੰ ਮੈਨੂੰ ਉਹਦੋਂ ਮੇਰੇ ਨਾਲ ਕੀ ਕਰੇਗਾ ਅਕਾਲੀਆਂ ਦਾ ਡਰ ਹੈ ਕਿ ਅਕਾਲੀ ਆ ਰਹੀ ਹੈ ਵੱਡੀ ਗੱਲ ਜਿਵੇਂ ਕੱਲ ਸਾਡੀ ਐਮਐਲਏ ਗਨੀਬ ਕੌਰ ਮਜੀਠੀਆ ਨੇ ਕਿਹਾ ਕਿ ਸੁੱਤੇ ਪਏ ਵੀ ਕਹਿੰਦੇ ਆ ਦਿੱਲੀ ਵਾਲੇ ਕਿ ਚੁੱਪ ਕਰ ਜੋ ਮਜੀਠੀਆ ਆ ਜੂ ਮਜੀਠੀਏ ਦਾ ਡਰ ਹੈ ਜਿਵੇਂ ਸੋਹਲੇ ਫਿਲਮ ਦੇ ਵਿੱਚ ਕਹਿੰਦੇ ਸੀ ਵੀ ਚੁੱਪ ਕਰ ਜੋ ਨਹੀਂ ਗੱਬਰ ਸਿੰਘ ਆ ਰ ਆਜੂਗਾ ਅਹੀਂ ਇਹ ਡਰ ਹੈ ਜੋ ਦਿੱਲੀ ਦੇ ਧਾੜ ਵੀ ਚੜ ਕੇ ਆਏ ਹੋਏ ਐ ਕਿ ਬੱਚਾ ਚੁੱਪ ਕਰ ਜੋ ਨਹੀਂ ਅਕਾਲੀ ਆ ਰਹੇ ਐ ਸੋ ਇਸੇ ਕਰਕੇ ਅੱਜ ਅਕਾਲੀ ਫੌਜ ਨੂੰ ਪੰਜਾਬ ਦੇ ਪਹਿਰੇਦਾਰਾਂ ਨੂੰ ਪਿੰਡ ਪਿੰਡ ਜਾ ਕੇ ਫੜੋ ਫੜਾਈ ਹੌਸ ਰੈਸਟ ਕੀਤਾ ਗਿਆ ਕਿਉਂ ਕਿ ਸਰਕਾਰ ਕੋਲੇ ਰਿਪੋਰਟਾਂ ਨੇ ਕਿ ਜਿਸ ਤਰ੍ਹਾਂ ਤੁਸੀਂ ਸਾਡੇ ਆਗੂ ਵਿਕਰਮਜੀਤ ਸਿੰਘ ਤੇ ਤੇ ਹੋਰ ਪੰਜਾਬ ਤੇ ਜ਼ੁਲਮ ਕਰ ਰਹੇ ਹੋ ਤਾਂ ਪੰਜਾਬ ਦੇ ਲੋਕਾਂ ਚ ਗੁੱਸਾ ਵੱਡੀ ਗਿਣਤੀ ਦੇ ਵਿੱਚ ਅੱਜ ਮਹਾਲੀ ਕੋਰਟ ਦੇ ਵਿੱਚ ਪਹੁੰਚ ਰਹੇ ਹੈ ਚਾਹੇ ਸਾਡਾ ਉਹ ਗੁਰੂ ਦਾ ਸਿੱਖ ਜਿਹਦੇ ਹੱਥ ਚ ਆਪਾਂ ਮਾਲਾ ਵੇਖਦੇ ਆ ਸਿਮਰਨ ਕਰਦਾ ਹੈ ਨਿਤਨੇਮ ਕਰਦਾ ਹੈ ਗੁਰੂ ਆਸਰੇ ਜਿਉਂਦਾ ਹੈ ਉਹ ਚੜ੍ਹਦੀ ਕਲਾ ਚ ਹੈ ਤੇ ਸਾਨੂੰ ਮਾਣ ਵੀ ਹੈ ਕਿ ਸਾਡੇ ਲੀਡਰ پاک ਸਾਫ ਨੇ ਜੋ ਚਿੱਟੀ ਚਾਦਰ ਲੈ ਕੇ ਕਰੋ ਨਿਕਲੇ ਹੈ ਉਹ ਚਿੱਟੀ ਚਾਦਰ ਤੇ ਦਾਗ ਨਹੀਂ ਲੱਗਣ ਦਿੱਤਾ ਚਾਹੇ ਸਿਆਸੀ ਲੈਂਗੁਏਜ ਰਾਹੀਂ ਬੋਲੀ ਰਹੀ ਸਾਰੀਆਂ ਪਾਰਟੀਆਂ ਨੇ ਦਾਗ ਲਾਉਣ ਦੀ ਕੋਸ਼ਿਸ਼ ਕੀਤੀ ਬੜੀ ਅਫਵਾਹ ਫਲਾਈ ਕਿ ਅਕਾਲੀਆਂ ਨੇ ਬਦਬੀ ਕੀਤੀ ਨਸ਼ੇ ਫਲਾਏ ਅਤੇ ਕ੍ਰਪਸ਼ਨ ਕੀਤੀ ਪਰ ਆ 8 ਸਾਲਾਂ ਚ ਲੋਕਾਂ ਨੇ ਵੇਖ ਲਿਆ ਕਿ ਝੂਠ ਸੀ ਇਹ ਚਿੱਟੀ ਚਾਦਰ ਨੂੰ ਦਾਗ ਲਾਉਣ ਦੀ ਛਾਜ ਸੀ ਇਹ ਅਕਾਲੀ ਆਪਣੇ ਆ ਇਹ ਅਕਾਲੀ ਸਾਡੇ ਆ ਇਹ ਕਦੇ ਵੀ ਕੋਈ ਉਹ ਕੰਮ ਨਹੀਂ ਕਰਨਗੇ ਜਿਸ ਨਾਲ ਅਕਾਲੀ ਦਲ ਦੀ ਇਹ ਨੀਲੀ ਪੱਗ ਇਹ ਚਿੱਟੀ ਚਾਦਰ ਨੂੰ ਕੋਈ ਦਾਗ ਲੱਗੇ ਕਿ ਇਹ ਪੰਜਾਬ ਹੈ ਪੰਜਾਬ ਜਿੰਨਾ ਇਹਨੂੰ ਦੱਬੋਗੇ ਉਹਨਾ ਸਪਰਿੰਗ ਵਾਂਗ ਅੱਗੇ ਵਧੂ ਤੇ ਸਾਡਾ ਇਤਿਹਾਸ ਵੀ ਹੈ ਸਾਡੀਆਂ ਉਹ ਬੀਬੀਆਂ ਜੋ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਜਾਂ ਸਾਡੇ ਬੋਤਾ ਸਿੰਘ ਗਰਜਾ ਸਿੰਘ ਵਰਗਿਆਂ ਦੀਆਂ ਮਸਾਲਾਂ ਸਾਡੇ ਕੋਲੇ ਕਿ ਅਸੀਂ ਕਦੇ ਵੀ ਦੱਬਾਂਗੇ ਨਹੀਂ ਜਿੰਨਾ ਤੁਸੀਂ ਜਿਵੇਂ ਅੱਜ ਸਾਨੂੰ ਧਰਾਂ ਦੇ ਵਿੱਚ ਨਜ਼ਰਬੰਦ ਕੀਤਾ ਅਰੈਸਟ ਕੀਤਾ ਤਾਂ ਮੈਂ ਸਮਝਦਾ ਅਕਾਲੀ ਜਮਾਤ ਹੈ ਕਿ ਜਿਨ੍ਹਾਂ ਨੇ ਮੁਗਲ ਨਾਲ ਲੜਾਈ ਲੜੀ ਇਹ ਸਿੱਖੋਂ ਮੈਂ ਜਿਨ੍ਹਾਂ ਨੇ ਅੰਗਰੇਜ਼ ਨਾਲ ਲੜਾਈ ਲੜੀ ਇਹ ਸਿੱਖੋਂ ਮੈਂ ਜਿਨ੍ਹਾਂ ਨੇ ਇੰਦਰਾ ਗਾਂਧੀ ਨਾਲ ਲੜਾਈ ਲੜੀ ਇਹ ਸਿੱਖੋਂ ਮੈਂ ਜਿਹੜੀ ਨਰਿੰਦਰ ਮੋਦੀ ਨਾਲ ਲੜਾਈ ਲੜ ਰਹੀ ਹੈ ਤੇ ਆ ਲਾਲਾ ਕੇਚਰੀਆਲ ਵਰਗੇ ਜੋ ਧਾੜ ਵੀ ਚੜ ਕੇ ਆਏ ਐ ਸੋ ਇਸ ਕਰਕੇ ਅੱਜ ਬੱਚਾ ਬੱਚਾ ਪੰਜਾਬ ਦਾ ਜੂਥ ਇਹ ਸੋਚਣ ਲਈ ਮਜਬੂਰ ਹੈ ਕਿ ਜੇ ਅਕਾਲੀ ਮਾੜੇ ਸੀ ਤਾਂ ਉਹਨਾਂ ਨੂੰ ਸਜ਼ਾਾਂ ਕਿਉਂ ਨਹੀਂ ਦਵਾਈਆਂ ਪਰ ਮਾੜਾ ਇਸਕਾ ਕੀ ਬਣਾਇਆ ਜਾ ਰਿਹਾ ਕਿ ਕਿਸੇ ਕੰੰਧ ਤੇ ਹੱਥ ਲਾਉਣੇ ਆ ਉਹ ਚੋ ਅਕਾਲੀ ਦਲ ਬੋਲਦਾ ਚਾਹੇ ਕੋਈ ਸਕੀਮ ਆ ਆਟਾ ਦਾਲ ਸਕਣ ਸਕੀਮ ਪੈਨਸ਼ਨ ਆ ਫੋਕਲ ਪੁਆਇੰਟ ਧਰਮਸਾਲਾ ਕੋਆਪਰੇਟਿਵ ਸੁਸਾਇਟੀਆਂ ਮੋਟਰਾਂ ਟਰੈਕਟਰ ਨੂੰ ਗੱਡਾ ਨਹਿਰੀ ਖਾਲੇ ਹਾਂ ਜਾਂ ਬੱਚਿਆਂ ਵਾਸਤੇ ਸਕਾਲਰਸ਼ਿਪ ਜਾਂ ਸਕੂਲ ਹੋਵੇ ਜਾਂ ਕੋਈ ਕਾਲਜ ਹੋਵੇ ਜਾਂ ਕੋਈ ਸਕੂਲ ਹੋਵੇ ਜਾਂ ਕੋਈ ਯੂਨੀਵਰਸਿਟੀ ਹੋਵੇ ਜਾਂ ਕੋਈ ਹਸਪਤਾਲ ਹੋਵੇ ਜਾਂ ਕੋਈ ਇੰਡਸਟਰੀ ਹੋਵੇ ਜਾਂ ਕੋਈ ਕਵਡੀ ਵਰਲਡ ਕੱਪ ਹੋਵੇ ਮੁੱਖ ਮੰਤਰੀ ਤੀਰਥ ਯਾਤਰਾ ਹੋਵੇ ਮੇਰਾ ਕਹਿਣ ਦਾ ਭਾਵ ਪੰਜਾਬ ਦੇ ਲੋਕਾਂ ਦਾ ਜੀਵਨ ਸੁਧਾਰਨ ਵਾਲੀਆਂ ਚਾਹੇ ਸੜਕਾਂ ਹੋਣ 에어ਪੋਰਟ ਹੋਵੇ ਲਾਈਟ ਵਾਧੂ ਕਰਨੀ ਹੋਵੇ ਮੇਰਾ ਕਹਿਣ ਦਾ ਭਾਵ ਪੰਜਾਬ ਦੇ ਜੇ ਕਿਤੇ ਵੀ ਇੱਟ ਲੱਗੀ ਹੈ ਉਹ ਚੋ ਅਕਾਲੀ ਦਲ ਬੋਲਦਾ ਹੈ ਤੋ ਇਸ ਕਰਕੇ ਪੰਜਾਬ ਦਾ ਜੂਥ ਇਹ ਸਮਝ ਗਿਆ ਕਿ ਅਕਾਲੀ ਦਲ ਨੂੰ ਇਸ ਕਰਕੇ ਬਦਨਾਮ ਕੀਤਾ ਸੀ ਕਿ ਇਹ ਪੰਜਾਬ ਦਾ ਚੰਗਾ ਚਾਹੁੰਦੇ ਐ ਜਿਸ ਪੰਜਾਬ ਤੇ ਦਿੱਲੀ ਦੀ ਹਮੇਸ਼ਾ ਮੈਲੀ ਅੱਖ ਹੁੰਦੀ ਐ ਕਿਉਂ ਕਿਉਂਕਿ ਪੰਜਾਬ ਦੇ ਲੋਕ ਗੁਰੂ ਨਾਨਕ ਦੇ ਮਹਾਰਾਜ ਦੇ ਸਿਧਾਂਤ ਤੇ ਚੱਲਦੇ ਐ ਇਹ ਬਾਬਰ ਨੂੰ ਜ਼ਬਰ ਕਹਿੰਦੇ ਐ ਦਿੱਲੀ ਤਖਤ ਤੇ ਵੇ ਕਿ ਕੋਈ ਵੀ ਅਤਿਆਚਾਰ ਕਰਦਾ ਹੈ ਕੋਈ ਵੀ ਜ਼ੁਲਮ ਕਰਦਾ ਉਹਦੇ ਖਿਲਾਫ ਜੇ ਹੱਕ ਢਾ ਕੇ ਖੜਦੇ ਐ ਤਾਂ ਪੰਜਾਬ ਦੇ ਲੋਕ ਖੜਦੇ ਐ ਚਾਹੇ ਇੱਥੇ ਮੱਸਾ ਰੰਗੜ ਆਇਆ ਅਫਦਾਲੀ ਆਇਆ ਔਰੰਗਜੇਬ ਆਇਆ ਤਾਂ ਪੰਜਾਬ ਦੇ ਜਝਾਰੂ ਲੋਕਾਂ ਨੇ ਹੱਕ ਢਾਕੇ ਸੰਘਰਸ਼ ਕੀਤਾ ਲੜਾਈਆਂ ਲੜੀਆਂ ਸ਼ਲੋਮੜੀ ਅਕਾਲੀ ਦੰਦ ਦੀ ਅਗਵਾਈ ਦੇ ਵਿੱਚ ਇਸ ਕਰਕੇ ਹੁਣ ਲੋਕ ਆਤਾਬ ਲੈ ਹੈ ਕਿ ਕਿਦੋਂ ਇਲੈਕਸ਼ਨ ਆਉਣ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਚੁਣ ਕੇ ਇੱਕ ਵਿਚਨ ਵਾਲੇ ਲੀਡਰ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਆਪਣਾ ਮੁੱਖ ਮੰਤਰੀ ਬਣਾਈਏ ਇਸੇ ਕਰਕੇ ਅਕਾਲੀ ਦਲ ਦੇ ਲੀਡਰਾਂ ਨੂੰ ਅੱਜ ਘਰਾਂ ਦੇ ਵਿੱਚ ਨਾਜ਼ਰਬੰਦ ਕੀਤਾ ਜਾ ਰਿਹਾ ਹੈ ਪਰ ਅਸੀਂ ਨਾ ਜੇਲ੍ਹਾਂ ਤੋਂ ਡਰਦੇ ਆ ਨਾ ਥਾਣਿਆਂ ਤੋਂ ਡਰਦੇ ਆ ਅਸੀਂ ਪੰਜਾਬ ਦੇ ਲੋਕਾਂ ਦੀ ਲੜਾਈ ਲੜਾਂਗੇ ਜਿਸ ਤਰ੍ਹਾਂ ਕੱਲ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਕਿਹਾ ਕਿ ਇਹ ਈਸਟ ਇੰਡੀਆ ਕੰਪਨੀ ਵਾਂਗ ਜੋ ਦਿੱਲੀ ਦੇ ਧਾੜ ਵੀ ਚੜ੍ਹ ਕੇ ਆਏ ਆ ਸਾਡੇ ਚੁਣੇ ਹੋਏ ਲੋਕਾਂ ਨੂੰ ਪਰਾਂ ਕਰਕੇ ਅਸੀਂ ਉਹਨਾਂ ਨੂੰ ਵੀ ਫਿਟੇ ਲਾੜਤਾ ਪਾਉਣੇ ਆ ਤੇ ਝੰਜੋੜਾ ਮਾਰਦੇ ਆ ਜ਼ਮੀਰ ਜਗਾਉਨੇ ਆ ਕਿ ਤੁਸੀਂ 92 ਪੰਜਾਬ ਦੇ ਲੋਕਾਂ ਨੇ ਚੁਣਿਆ ਅੱਜ ਤੁਹਾਡੀਆਂ ਪਾਵਰਾਂ ਕੋਲੀਆਂ ਅੱਜ ਤੁਹਾਨੂੰ ਪੰਜਾਬ ਦਾ ਵਾਸਤਾ ਹੈ ਜੇ 1% ਵੀ ਤੁਹਾਡੇ ਅੰਦਰ ਪੰਜਾਬ ਦਾ ਡੀਐਨਏ ਹੈ ਪੰਜਾਬ ਦਾ ਖੂਨ ਹੈ ਪੰਜਾਬ ਦੀ ਜਨਕ ਹੈ ਤਾਂ ਮੁੱਖ ਮੰਤਰੀ ਤੋਂ ਲੈ ਕੇ ਜਿੰਨੇ ਐਮਐਲਏ ਤੁਹਾਨੂੰ ਅਸੀਂ ਝੰਜੋੜਦੇ ਆ